ਸਮੂਹ ਨਗਰ ਨਿਵਾਸੀਆਂ ਦਾ ਇੱਥੇ ਪਹੁੰਚਣ ਤੇ ਸਮੂਹ ਨਗਰ ਪੰਚਾਇਤ ਵੱਲੋਂ ਬਹੁਤ ਬਹੁਤ ਧੰਨਵਾਦ। ਅੱਜ ਆਪਾਂ ਪਹਿਲਾਂ ਇਲੈਕਸ਼ਨ ਵੇਲੇ ਜਿਹੜੀਆਂ ਗੱਲਾਂ ਕਰੀਆਂ ਸੀ, ਆਪਣਾ ਨਸ਼ਿਆਂ ਦਾ, ਚੋਰੀ ਦਾ, ਜਿਹੜੇ ਵੀ ਮੁੱਦੇ ਸੀ, ਸਰਪੰਚ ਸਾਹਿਬ ਕੁਲਦੀਪ ਸਿੰਘ ਨੇ ਵੀ ਪਹਿਲਾਂ ਇਹ ਗੱਲਾਂ ਕਰੀਆਂ ਵੀ ਸਮਰਥਨ ਲੈਣਾ ਤੁਰਨਾ, ਇਹ ਗੱਲਾਂ ਦੇ ਤੁਹਾਨੂੰ ਪ੍ਰਣ ਕਰਨੇ ਪੈਣਗੇ। ਇਜਲਾਸ ਪਹਿਲਾਂ ਵੀ ਹੁੰਦੇ ਆ, ਕਰਦੇ ਰਹੇ ਆ ਸਾਰੀਆਂ ਪੰਚਾਇਤਾਂ, ਪਰ ਅਸੀਂ ਥੋੜ੍ਹਾ ਜਿਹਾ ਉਪਰਾਲਾ ਵਧੀਆ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕਰੀ ਆ। ਉਮੀਦ ਕਰਦੇ ਆ ਵੀ ਸਮੂਹ ਨਗਰ ਸਪੋਰਟ ਕਰੂਗਾ। ਸਭ ਤੋਂ ਪਹਿਲਾਂ ਨਸ਼ਿਆਂ ਦਾ ਮੁੱਦਾ ਜਿਹੜਾ ਆਪਣੇ ਪਿੰਡ ਕਾਫੀ ਜ਼ਿਆਦਾ ਆ, ਚੋਰੀਆਂ ਦਾ ਬਹੁਤ ਵੱਡਾ। ਪਿਛਲੇ ਦਿਨਾਂ ਦੇ ਵਿੱਚ ਆਲਮੋਸਟ 20 ਤੋਂ 25 ਕੇਬਲਾਂ ਲੱਗੀਆਂ ਇੱਕੇ ਰਾਤ ਦੇ ਵਿੱਚ, ਜਿਹੜੀਆਂ ਜ਼ਿਮੀਂਦਾਰਾਂ ਵਾਸਤੇ ਬਹੁਤ ਵੱਡੀ ਸਮੱਸਿਆ। ਕਾਰਨ ਇਹ ਆ ਵੀ ਸਪੋਰਟ ਵੀ ਆਪਣੇ ਵਿੱਚੋਂ ਹੀ ਕਰਦੇ ਆ ਚੋਰਾਂ ਨੂੰ, ਨਸ਼ੇ ਵਾਲਿਆਂ ਨੂੰ। ਇਹ ਨਹੀਂ ਗੱਲ, ਇਹ ਤੋਂ ਪਹਿਲਾਂ ਚੋਰੀਆਂ ਆਸੇ-ਪਾਸੇ ਪਿੰਡਾਂ 'ਚ ਹੁੰਦੀਆਂ ਰਹੀਆਂ। ਜਿੰਨਾ ਚਿਰ ਕਿਸੇ ਚੀਜ਼ ਦੀ ਪਿੰਡ ਦੇ ਵਿੱਚੋਂ ਸਪੋਰਟ ਨਹੀਂ ਹੁੰਦੀ ਨਾ, ਓਨਾ ਚਿਰ ਕਿਸੇ ਦੀ ਹਿੰਮਤ ਨਹੀਂ ਹੁੰਦੀ ਚੋਰੀਆਂ ਕਰਨ ਦੀ। ਹੁਣ ਅਸੀਂ ਇੱਕ ਕਾਨੂੰਨੀ ਤੌਰ ਤੇ ਸਾਰਿਆਂ ਦੀ ਸਲਾਹ ਨਾਲ, ਬਾਈ ਸ਼ਿੰਦਰ ਆ, ਸਰਪੰਚ ਕੁਲਦੀਪ ਸਿੰਘ ਆ, ਹੋਰ ਵੀ ਸੂਝਵਾਨ ਤੇ ਪੜ੍ਹੇ ਲਿਖੇ ਬੰਦਿਆਂ ਦੀ ਸਲਾਹ ਦੇ ਨਾਲ ਅਸੀਂ ਮਤੇ ਪਾਏ ਆ। ਮਤਿਆਂ ਦਾ ਇਹੀ ਹੈ ਵੀ ਆਪਾਂ ਇਹਨਾਂ ਨੂੰ ਇੰਪਲੀਮੈਂਟ ਕਰ ਸਕੀਏ ਪ੍ਰੋਪਰ ਤਰੀਕੇ ਨਾਲ। ਇਹ ਨਾ ਹੋਵੇ ਵੀ ਆਪਾਂ ਗੱਲ ਕਹਿ ਲਈ, ਇਲੈਕਸ਼ਨ ਵੇਲੇ ਕਹਿ ਲਈ, ਬਸ ਉਹਨੂੰ ਛੱਡਣ ਲਈ, ਇਹ ਨਹੀਂ ਛੱਡ ਦੇਣੀ ਆ। ਆਪਾਂ ਇਹਨੂੰ ਇੰਪਲੀਮੈਂਟ ਕਰਨਾ, ਵਧੀਆ ਤਰੀਕੇ ਨਾਲ ਲਾਗੂ ਕਰਨਾ। ਉਹਨੂੰ ਲਾਗੂ ਕਰਨ ਵਾਸਤੇ ਸਮੂਹ ਨਗਰ ਦੇ ਸਹਿਯੋਗ ਦੀ ਲੋੜ ਆ। ਚਾਹੇ ਉਹ ਅਕਾਲੀ ਪਾਰਟੀ ਤੋਂ ਆ, ਚਾਹੇ ਉਹ ਕਾਂਗਰਸ ਪਾਰਟੀ ਤੋਂ ਆ, ਚਾਹੇ ਉਹ ਆਮ ਆਦਮੀ ਪਾਰਟੀ ਤੋਂ ਆ, ਕੋਈ ਕਲੱਬ ਆ, ਕੋਈ ਧਾਰਮਿਕ ਸੰਸਥਾਵਾਂ, ਕਿਸੇ ਵੀ ਨਾਲ ਜੁੜੇ ਹੋਏ ਆ, ਬਸ ਇੰਨੀ ਕੁ ਬੇਨਤੀ ਕਰਦੇ ਆ ਕਿ ਸਾਨੂੰ ਰਾਤ ਨੂੰ ਆਵਾਜ਼ ਮਾਰੋ, ਅਸੀਂ ਰਾਤ ਨੂੰ ਵੀ ਹਾਜ਼ਰ ਆ ਇਸ ਮੁੱਦੇ ਤੇ। ਜਿਹੜਾ ਅਸੀਂ ਮਤਾ ਲੈ ਕੇ ਆਏ ਆ, ਕੋਈ ਵੀ ਨਸ਼ਾ, ਚਿੱਟਾ ਹੋਵੇ, ਮੈਡੀਕਲ ਨਸ਼ਾ ਹੋਵੇ, ਜਿਹੜਾ ਬੰਦਾ ਵੇਚੂਗਾ ਜਾਂ ਜਿਹੜੇ ਬੰਦੇ ਕੋਲੋਂ, ਪਹਿਲਾਂ ਕੀ ਹੁੰਦਾ ਸੀਗਾ ਵੀ ਵੇਚਣ ਵਾਲੇ ਵੇਚਦੇ ਇਸ ਤਰੀਕੇ ਨਾਲ ਸੀਗੇ ਵੀ 1 ਮਿੰਟ ਮਿਲਦੀ ਸੀ ਉਹਦੇ ਕੋਲੋਂ, ਉਹ ਬਹੁਤ ਥੋੜ੍ਹੀ ਕੁਆਂਟਿਟੀ ਹੁੰਦੀ ਆ। ਜਿਹੜਾ ਸਹੀ ਸਰਕਾਰ ਦਾ ਕਾਨੂੰਨ ਆ, ਉਹ ਕਹਿੰਦੇ ਵੀ ਘੱਟ ਤੋਂ ਘੱਟ 260 ਗ੍ਰਾਮ ਫੜੀ ਜਾਊਗੀ। ਜੇ 260 ਗ੍ਰਾਮ ਚਿੱਟਾ ਫੜਿਆ ਜਾਂਦਾ ਤਾਂ ਉਹਦੀ 2-3 ਸਾਲ ਜ਼ਮਾਨਤ ਨਹੀਂ ਹੁੰਦੀ। ਜੇ ਕੋਈ ਇੱਕ ਜਾਂ ਦੋ ਮਿੰਟਾਂ ਫੜੀਆਂ ਗਈਆਂ ਤਾਂ 20 ਤੋਂ 25 ਦਿਨ ਦੇ ਵਿੱਚ ਵਿੱਚ ਜ਼ਮਾਨਤ ਹੋ ਜਾਂਦੀ ਹੈ ਉਹਦੀ।
ਹੁਣ ਇਹਦਾ ਕੋਈ ਪ੍ਰੋਪਰ ਹੱਲ ਤਾਂ ਹੈ ਨਹੀਂ ਸੀ, ਨਾ ਤਾਂ ਆਪਾਂ ਨੂੰ ਪਤਾ ਲੱਗਦਾ ਸੀ ਵੀ ਕਦੋਂ ਉਹਦੇ ਕੋਲ 250 ਗ੍ਰਾਮ ਆ। ਵੇਚਣ ਵਾਲੇ ਵੀ ਇਸ ਤਰੀਕੇ ਨਾਲ ਵੇਚਦੇ ਸੀਗੇ ਵੀ ਇੱਕ ਬਿੱਟ ਫੜੀ ਆ ਤੇ ਉਹ ਆਪਦਾ ਪਾਸੇ ਲਿਜਾ ਕੇ ਦੇ ਦੇਣੀ ਤੇ ਪੈਸੇ ਜੇਬ 'ਚ ਪਾ ਲੈਣੇ, ਮੁੜ ਕੇ ਦੂਜੀ ਬਿੱਟ ਵਾਸਤੇ। ਇੱਕ ਇਹਦੇ 'ਚ ਮੇਨ ਚੀਜ਼ ਹੋਰ ਆ, ਹੁਣ ਵੇਚਣ ਵਾਲੇ ਨੇ ਨਵਾਂ ਤਰੀਕਾ ਲੱਭ ਲਿਆ ਵੀ ਛੋਟੇ ਛੋਟੇ ਬੱਚਿਆਂ ਨੂੰ ਇਨਵੋਲਵ ਕਰ ਲਿਆ ਇਹ ਚੀਜ਼ ਦੇ ਵਿੱਚ। ਛੋਟੇ ਬੱਚਿਆਂ ਨੂੰ ਹੁਣ ਇਹ ਕੰਮ ਚੱਲਿਆ ਵਾ। ਇਸ ਕਰਕੇ ਅਸੀਂ ਇਹ ਮਤਾ ਪਾਇਆ ਵੀ ਚਾਹੇ ਕੋਈ ਚੋਰੀ ਕਰਦਾ, ਚਾਹੇ ਕੋਈ ਨਸ਼ਾ ਵੇਚਦਾ, ਉਹ ਜਦੋਂ ਪੁਲਿਸ ਅਰੈਸਟ ਕਰਦੀ ਆ, ਪਰਚਾ ਦਿੰਦੀ ਆ, ਉਹਦਾ ਅਸੀਂ ਆਪਦੀ ਸੋਚ ਮੁਤਾਬਕ ਸਰਪੰਚ ਸਾਹਿਬ ਹੋਰਾਂ ਦੀ ਸਹਿਮਤੀ ਨਾਲ ਸਾਰਿਆਂ ਬੰਦਿਆਂ ਨੇ ਇੱਕ ਹੀ ਹੱਲ ਕੱਢਿਆ ਵੀ ਉਹ ਬੰਦੇ ਦੀ ਜ਼ਮਾਨਤ ਨਹੀਂ ਦੇਣੀ ਕਿਸੇ ਨੇ। ਕਹਿਣ ਦੇ ਵਿੱਚ ਗੱਲਾਂ ਬਹੁਤ ਆਉਂਦੀਆਂ। ਸਭ ਤੋਂ ਪਹਿਲਾਂ ਅਸੀਂ ਪੰਚਾਇਤ ਤੋਂ ਲਾਗੂ ਕਰੀ ਆ। ਮੈਂ ਪੰਚਾਇਤ ਨੂੰ ਇੱਕ ਸਰਪੰਚ ਹੋਣ ਦੇ ਨਾਤੇ, ਅਹੁਦੇਦਾਰ ਹੋਣ ਦੇ ਨਾਤੇ ਪਹਿਲਾਂ ਪੰਚਾਇਤ ਨਾਲ ਮੀਟਿੰਗ ਸੱਦ ਕੇ ਅਸੀਂ ਇਹ ਗੱਲ ਕਰੀ ਆ ਵੀ ਜਿਹੜਾ ਜਦੋਂ ਵੀ ਕੋਈ ਜ਼ਮਾਨਤ ਹੋਣੀ ਆ, ਉਹਦੇ ਵਿੱਚ ਮੈਂਬਰ ਦੀ ਜਾਂ ਨੰਬਰਦਾਰ ਦੀ ਗਵਾਹੀ ਹੁੰਦੀ ਹੈ। ਉਹਦੀ ਗਵਾਹੀ ਤੋਂ ਬਿਨਾਂ ਜ਼ਮਾਨਤ ਨਹੀਂ ਹੁੰਦੀ। ਅਸੀਂ ਹੁਣ ਇਹ ਕਰਿਆ ਵੀ ਜਿਹੜਾ ਮੈਂਬਰ ਜਾ ਕੇ ਜ਼ਮਾਨਤ ਕਰਾਉਣ ਵਾਲੇ ਦੀ ਗਵਾਹੀ ਦੇਊਗਾ, ਉਹਦੇ 5 ਸਾਲ ਸਾਡੀ ਕਾਰਵਾਈ ਰਜਿਸਟਰ ਤੇ ਸਾਈਨ ਨਹੀਂ ਹੋਣਗੇ। ਸਾਡਾ ਉਹ ਉਸ ਦਿਨ ਤੋਂ ਮੈਂਬਰ ਨਹੀਂ ਹੋਊਗਾ। ਉਸ ਮੈਂਬਰ ਦਾ ਨਸ਼ੇ ਵਿਕਾਉਣ ਦਾ ਦੋਸ਼ ਲਾ ਕੇ ਸਾਰੇ ਪਿੰਡ ਪੋਸਟਰ ਲਾਏ ਜਾਣਗੇ। ਤੇ ਦੂਜੀ ਬੇਨਤੀ ਇਹ ਆ ਵੀ ਹੁਣ ਗੱਲ ਜ਼ਮਾਨਤ ਨਹੀਂ ਹੁੰਦੀ ਆ, ਕੋਈ ਨਾ ਕੋਈ ਪ੍ਰਾਪਰਟੀ ਚਾਹੀਦੀ ਆ, ਜ਼ਮੀਨ ਚਾਹੀਦੀ ਆ, ਹੋਰ ਚਾਹੀਦੀ ਆ। ਦੂਜੀ ਵੀ ਆਪਾਂ ਕੇਬਲਾਂ ਵੀ ਲਹਿੰਦੀਆਂ, ਗਰੀਬਾਂ ਘਰਾਂ 'ਚ ਵੀ ਚੋਰੀਆਂ ਹੋ ਜਾਂਦੀਆਂ, ਦੁਖੀ ਮਾਂ ਪਿਓ ਵੀ ਆ ਜਿਨ੍ਹਾਂ ਦੇ ਬੱਚੇ ਨਸ਼ੇ ਕਰਦੇ, ਇਹ ਨਹੀਂ ਗੱਲ ਵੀ ਉਹ ਸੌਖੇ ਆ, ਉਹਨਾਂ ਨੂੰ ਕੁੱਟ ਕੇ ਵੀ ਪੈਸੇ ਲੈ ਜਾਂਦੇ ਆ, ਘਰੇ ਆਈਆਂ ਕਣਕਾਂ ਚੱਕ ਕੇ ਵੀ ਵੇਚਦੇ ਆ। ਪਰ ਕਾਰਨ ਇਹੀ ਆ ਵੀ ਜਿਹੜਾ ਬੰਦਾ ਜ਼ਮਾਨਤ ਦੇਊਗਾ, ਅਸੀਂ ਪੰਚਾਇਤੀ ਤੌਰ ਤੇ ਚਾਹੇ ਸਾਡੇ ਤੇ ਕੋਈ ਕਾਰਵਾਈ ਹੋ ਜੇ, ਕੁਛ ਵੀ ਹੋ ਜੇ, ਅਸੀਂ ਉਹਦੇ ਵੀ ਪੋਸਟਰ ਸਾਰਿਆਂ ਬੋਰਡਾਂ ਤੇ ਲਿਖ ਕੇ ਲਾ ਦੇਣਾ ਵੀ ਨਸ਼ਾ ਵਿਕਾਉਣ ਦੇ ਵਿੱਚ ਫਲਾਣੇ ਬੰਦੇ ਨੂੰ ਸਪੋਰਟ ਕਰਨ ਦੇ ਵਿੱਚ ਇਹਦਾ ਵੀ ਹੱਥ ਆ। ਤੇ ਅਸੀਂ ਇਹਦੇ ਵਾਸਤੇ ਸਹਿਯੋਗ ਮੰਗਦੇ ਆ ਹੱਥ ਜੋੜ ਕੇ ਸਮੂਹ ਨਗਰ ਤੋਂ ਵੀ ਸਾਡੀ ਸਪੋਰਟ ਕਰੋ। ਵੀ ਇਹ ਨਾ ਹੋਵੇ ਵੀ ਕੱਲ੍ਹ ਨੂੰ ਹੁਣ ਜਿਹੜਾ ਕੋਈ ਫੜਿਆ ਜਾਂਦਾ, ਕਿਸੇ ਤੇ ਪਰਚਾ ਹੋ ਜਾਂਦਾ ਤੇ ਆਪਾਂ ਉਹਨੂੰ ਛੁਡਾਉਣ ਵਾਸਤੇ ਮਗਰ ਜ਼ਮਾਨਤਾਂ ਦੇਣ ਜਾ ਵੜੀਏ, ਸਾਨੂੰ ਯਾਰ ਕੱਲ੍ਹ ਨੂੰ ਵੋਟਾਂ ਦੀ ਲੋੜ ਆ, ਐਂ ਹੋਊਗਾ, ਬਹੁਤ ਕੁਛ ਚੱਲਦਾ। ਜਾਂ ਮੰਨ ਕੇ ਚੱਲੋ ਕਹਿੰਦੇ ਆ ਬਈ ਇਹਨਾਂ ਵੋਟਾਂ ਫਲਾਣੇ ਨੂੰ ਪਾਈਆਂ, ਕੋਈ ਨਹੀਂ ਆਪਣੇ ਨਾਲ ਜੁੜ ਜੂਗਾ। ਇਹ ਚੀਜ਼ਾਂ ਛੱਡਣੀਆਂ ਪੈਣੀਆਂ ਆਪਾਂ ਨੂੰ। ਜੇ ਆਪਾਂ ਇਹ ਚੀਜ਼ਾਂ ਛੱਡ ਦਿਆਂਗੇ ਤਾਂ ਪਿੰਡ ਦੇ ਵਿੱਚ ਸੁਧਾਰ ਹੋ ਜਾਣਾ।
ਮੈਂ ਸਾਰੇ ਮਤੇ ਹੈਗੇ ਆਲਮੋਸਟ 13, ਇਹਦੇ ਚੋਂ 8 ਨੰਬਰ ਮਤਾ ਜਿਹੜਾ ਉਹ ਵਿਚਾਰ ਅਧੀਨ ਆ ਹਜੇ, ਉਹਦੇ ਬਾਰੇ ਡਿਸਕਸ ਕਰੇ ਅਸੀਂ। ਉਹ ਹਜੇ 8 ਨੰਬਰ ਹੈਗਾ ਵੀ ਜਿਹੜੇ ਸਿਰ ਦੇ ਕੇਸ ਜਾਂ ਵਾਲ ਆ ਵੀ ਆਪਾਂ ਵੇਚਣ ਤੇ ਮਨਾਹੀ ਆ, ਪਰ ਉਹਦੇ ਵਿੱਚ ਹੁਣ ਬਾਈ ਜੀ ਹੋਰਾਂ ਨੇ ਗਾਈਡ ਕਰਿਆ, ਹੋਰ ਬੰਦਿਆਂ ਨਾਲ ਡਿਸਕਸ ਹੋਈ ਵੀ ਕਈਆਂ ਬੰਦਿਆਂ ਦੇ ਜਿਹੜੇ ਵਾਲ ਆ ਉਹ ਸਿੱਧੇ ਵੀ ਲੱਗ ਜਾਂਦੇ ਆ, ਉਹ ਤਾਂ ਕਰਕੇ ਵੀ ਵਿਕ ਜਾਂਦੇ ਆ। ਇਹਦੇ ਬਾਰੇ ਅਜੇ ਆਪਾਂ ਵਿਚਾਰ ਕਰਾਂਗੇ। ਬਾਕੀ ਜਿਹੜੇ ਮਹੰਤ ਆਉਂਦੇ ਆ ਪਿੰਡ ਦੇ ਵਿੱਚ, ਉਹਨਾਂ ਦਾ 1100 ਰੁਪਏ ਐਸਸੀ ਭਾਈਚਾਰੇ ਨੇ ਤੇ ਜਨਰਲ ਨੇ 2100 ਰੁਪਏ ਹੀ ਦੇਣਾ। ਇਹ 4 ਨੰਬਰ ਮਤਾ ਇਹ ਆ ਵੀ ਇੱਕ ਵਾਰ ਮੈਂ ਬਾਹਰ ਸੀਗਾ, ਉਦੋਂ ਦੇ 500 ਬੂਟਾ ਆਪਣੇ ਲਾਇਆ ਸੀਗਾ ਉਹਦੇ ਨਾਲ, ਸੜਕਾਂ ਦੇ ਨਾਲ ਨਾਲ, ਤੇ 500 ਬੂਟੇ ਹੁਣ ਜਦੋਂ ਮੈਂ ਖੇਤ ਨੂੰ ਕਿਤੇ ਤੁਰ ਕੇ ਜਾਂਦਾ ਤੇ ਦੋ ਚਾਰ ਹੀ ਨਜ਼ਰ ਆਉਂਦੇ ਆ। 4 ਨੰਬਰ ਜਿਹੜਾ ਮਤਾ ਉਹ ਇਹ ਆ ਵੀ ਜਿਹੜਾ ਦਰਖਤ ਲੱਗੂਗਾ, ਲੱਗੂ ਸੜਕ ਦੀ ਜਗ੍ਹਾ ਤੇ ਵਾਹਣਾਂ ਦੇ ਨਾਲ, ਉਹਨੂੰ ਪੱਟਣ ਤੋਂ, ਉਹਨੂੰ ਜਿਹੜਾ ਮਾਲ ਡੰਗਰ ਤੋਂ ਚਰਾਉਂਦੇ ਉਹਨਾਂ ਤੋਂ ਤੇ ਅੱਗ ਤੋਂ ਬਚਾ ਕੇ ਰੱਖਣਾ। ਨਹੀਂ ਇਹਦੀ ਰਿਪੋਰਟ ਜੰਗਲਾਤ ਵਿਭਾਗ ਨੂੰ ਦੇਣੀ, ਮਜਬੂਰੀ ਬਣ ਜਾਣੀ ਆ ਪੰਚਾਇਤ ਦੀ। ਇੱਕ ਹੋਰ ਬਹੁਤ ਅਹਿਮ ਮੁੱਦਾ ਤੇ ਮਤਾ, ਆਪਾਂ ਹਰ ਰੋਜ਼ ਹੀ ਸੁਣਦੇ ਆ, ਤਕਰੀਬਨ ਆਪਣੇ ਸਾਰਿਆਂ ਕੋਲੇ ਮੋਬਾਈਲ ਆ, ਜਿਹੜੇ ਐਂਡਰੋਇਡ ਫੋਨ ਆ, ਆਈਫੋਨ ਆ, ਉਹਨਾਂ ਦੇ ਵਿੱਚ ਵੀਡੀਓ ਆਉਂਦੀਆਂ ਵੀ ਪਾਣੀ ਦੀ ਆਉਣ ਵਾਲੇ ਸਮੇਂ 'ਚ ਬਹੁਤ ਵੱਡੀ ਸਮੱਸਿਆ ਆਉਣੀ ਆ। ਵੀ ਪਾਣੀ ਦੀ ਜਿਹੜੀ ਸਮੱਸਿਆ ਵੀ ਪਾਣੀ ਡੂੰਘੇ ਜਾ ਰਹੇ ਆ, ਐਂ ਹੋ ਰਿਹਾ। ਆਪਣੇ ਪਿੰਡ ਦੇ ਵਿੱਚ ਸ਼ਾਇਦ ਕਈਆਂ ਨੂੰ ਪਤਾ ਹੋਊਗਾ, ਥੋੜੇ ਬਹੁਤੇ ਬੰਦਿਆਂ ਨੂੰ ਪਤਾ ਹੋਊਗਾ, 2 ਲੱਖ ਲੀਟਰ ਦੀ ਟੈਂਕੀ ਆ ਆਪਣੇ ਪਿੰਡ ਦੇ ਵਿੱਚ, ਜਿਹੜੀ ਵਾਟਰ ਵਰਕਸ ਦੀ ਟੈਂਕੀ ਆ। ਇਸ ਟਾਈਮ ਸਿਰਫ 200 ਕਨੈਕਸ਼ਨ ਚੱਲ ਰਿਹਾ। 2 ਲੱਖ ਲੀਟਰ ਦਾ ਪਾਣੀ ਸਿਆਲਾਂ ਦੇ ਵਿੱਚ ਡੇਲੀ ਲੁੱਲਦਾ ਕੱਲੀ ਟੈਂਕੀ ਦਾ, 1000 ਲੀਟਰ ਪਾਣੀ ਬਣਦਾ। ਗਰਮੀ ਦੇ ਵਿੱਚ ਦੋ ਟੈਂਕੀਆਂ ਡੁੱਲਦੀਆਂ, 4 ਲੱਖ ਲੀਟਰ ਪਾਣੀ ਲੁੱਲਦਾ। ਤੇ ਗੱਲਾਂ ਆਪਾਂ ਕਰਦੇ ਪਾਣੀ ਬਚਾਉਣ ਦੀਆਂ। ਗੱਲ ਕੁਝ ਨਹੀਂ, ਪਾਈਪਾਂ ਲੱਗੀਆਂ ਸਿੱਧੀਆਂ ਛੱਡੀਆਂ, ਕੋਈ ਗੇਟ ਵਾਲ ਨਹੀਂ, ਕੋਈ ਕੁਛ ਨਹੀਂ। ਇਹ ਚੀਜ਼ਾਂ ਜੇ ਆਪਾਂ ਪਾਣੀ ਬਚਾਉਣ ਦੀ, ਆਪਾਂ ਦਰਖਤ ਬਚਾਉਣ ਦੀ, ਆਪਾਂ ਆਪਦੀਆਂ ਪੀੜ੍ਹੀਆਂ ਬਚਾਉਣ ਦੀ ਗੱਲ ਕਰਦੇ ਹਾਂ ਤਾਂ ਆਪਾਂ ਨੂੰ ਸਟੈਂਡ ਲੈਣੇ ਪੈਣੇ ਆ। ਇਹ ਸੋਚ ਕੇ ਚੱਲੋ। ਅਸੀਂ ਇਹਦੇ ਇਹ ਕਰਨ ਲੱਗੇ ਆ, ਹਜੇ ਅਸੀਂ ਤੁਹਾਡੀ ਸਹਿਮਤੀ ਵੀ ਲਵਾਂਗੇ, ਇਹਦੇ ਵਿੱਚ ਕੰਮ ਮਤਲਬ ਅਸੀਂ ਸੋਚਿਆ ਵੀ ਇਹ ਕਰੀਏ ਵੀ ਜਿਹੜਾ ਬੰਦਾ ਬਿੱਲ ਨਹੀਂ ਭਰਦਾ ਉਹਦਾ ਕਨੈਕਸ਼ਨ, ਤਿੰਨ ਉਹਨੂੰ ਨੋਟਿਸ ਜਾਣੇ ਆ ਲੀਗਲ ਪੰਚਾਇਤ ਵੱਲੋਂ, ਚਾਹੇ ਉਹ ਕੋਈ ਵੀ ਹੋਵੇ, ਉਸ ਤੋਂ ਬਾਅਦ ਉਹਦਾ ਕਨੈਕਸ਼ਨ ਕੱਟ ਦੇਣਾ। 100 ਰੁਪਈਆ ਬਿੱਲ ਆ, ਇੰਨਾ ਸਸਤਾ ਪਾਣੀ ਆਪਾਂ ਆਪਦੀ ਮੋਟਰ ਚੋਂ ਕੱਢ ਕੇ ਵੀ ਨਹੀਂ ਵਰਤ ਸਕਦੇ। ਜੇ 1000 ਲੀਟਰ ਪਾਣੀ ਕੱਢ ਕੇ ਡੇਲੀ, ਤੁਸੀਂ ਸੋਚੋ ਵੀ ਕਿੰਨੀਆਂ ਯੂਨਿਟਾਂ ਲੱਗਦੀਆਂ ਉਹ 'ਚ।
ਇਹ ਤੁਹਾਨੂੰ 100 ਰੁਪਈਆ ਬਿੱਲ ਆ ਤੇ ਆਪਾਂ 100 ਰੁਪਈਆ ਬਿੱਲ ਦੇ ਲਈ 14 ਲੱਖ ਤੇ 25,000 ਰੁਪਈਆ ਬਕਾਇਆ ਖੜਾ ਆਪਣੇ ਪਿੰਡ ਦੇ ਸਿਰ। ਤੇ ਉਹਦੇ ਮੈਨੂੰ ਲੱਗਦਾ 4 ਲੱਖ ਭਰਿਆ, 4-5 ਲੱਖ ਭਰਿਆ ਜਿਹੜਾ ਪਹਿਲਾਂ, ਉਹ ਵੀ ਗੌਰਮੈਂਟ ਨੇ ਭਰਿਆ। ਪਰ ਹੁਣ ਅਸੀਂ ਬੇਨਤੀ ਹੈ, ਕੋਈ ਗੁੱਸਾ ਨਾ ਕਰੇ, ਚਾਹੇ ਕੋਈ ਗਰੀਬ ਆ, ਅਮੀਰ ਆ, ਵੈਸੇ ਕਿਸੇ ਨੂੰ ਲੋੜ ਆ, ਅਸੀਂ ਪੰਚਾਇਤ ਤੌਰ ਤੇ ਉਹਦੇ ਨਾਲ ਖੜਾਂਗੇ। ਪਰ ਇਹ ਚੀਜ਼ਾਂ ਦੇ ਜੇ ਆਪਾਂ ਸਖਤ ਫੈਸਲੇ ਲਵਾਂਗੇ, ਆਪਾਂ ਪਾਣੀ ਵੀ ਤਾਂ ਬਚਾ ਸਕਦੇ ਆ। ਤੁਸੀਂ ਐਂ ਦੇਖੋ ਵੀ ਤੜਕੇ ਜਿਹੜੇ ਆ ਨਾਲੇ ਵਗਦੇ ਆ, ਇੰਨਾ ਪਾਣੀ ਦਾ ਆਪਣੇ ਮੋਟਰਾਂ ਲਾਉਣੀ ਹੁੰਦਾ ਜਿੰਨਾ ਛੱਪੜ ਨੂੰ ਤੁਰਿਆ ਜਾਂਦਾ ਹੁੰਦਾ। ਆ। ਜਿੱਦਾਂ ਆਪਾਂ ਛੱਪੜ ਬਣਾ ਲਿਆ ਸਫਾਈ ਕਰਕੇ ਨਾ, ਜੇ ਆਪਾਂ ਸੋਚੀਏ ਜਿੰਨਾ ਪਾਣੀ ਵਗਦਾ ਵਿਆਹ ਤੇ ਜਾਂਦਾ, ਇਹਦਾ ਚਾਰਾਂ ਤਿੰਨਾਂ ਮਹੀਨਿਆਂ ਦੀ ਭਰ ਦਿਆਂਗੇ ਆਪਾਂ। ਇਹ ਗੱਲ ਦੀ ਟੈਨਸ਼ਨ ਹੋਈ ਪਈ ਆ ਸਾਨੂੰ ਵੀ ਜਿਹੜੇ ਹਿਸਾਬ ਨਾਲ ਪਾਣੀ ਦੀ ਬੇਅਦਬੀ ਹੋ ਰਹੀ ਆ ਨਾ, ਬਹੁਤ ਵੱਡਾ ਮੁੱਦਾ ਹੈ। ਡਾਲਰ ਤੋਂ ਪਾਣੀ ਚੱਲਦਾ ਹੈ, ਕਿੰਨੇ ਰੁਪਏ ਲੱਗੇ ਹੋਏ ਉਹਦੇ ਤੇ, ਤੇ ਆਪਾਂ ਇੱਥੇ ਖੁੱਲੀ ਟੂਟੀ ਛੱਡ ਕੇ ਉਹਦੀ ਗੌਰ ਹੀ ਨਹੀਂ ਕਰਦੇ। ਅਸੀਂ ਚਾਹੁੰਦੇ ਹਾਂ ਵੀ ਤੁਸੀਂ ਵੀ ਸਹਿਮਤੀ ਦਿਓ ਤੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੀ ਇਸ ਚੀਜ਼ ਦੇ ਵਿੱਚ ਵੀ ਮਦਦ ਕਰੋ। ਆਪਾਂ ਇਹ ਪਾਣੀ ਵਾਲਾ ਵੀ ਘੱਟ ਤੋਂ ਘੱਟ ਪਾਣੀ ਵਰਤ ਕੇ ਤੇ ਸੰਕੋਚ ਨਾਲ ਵਰਤ ਕੇ। ਤੇ ਦੂਜੀ ਗੱਲ ਇੱਕ ਹੋਰ ਵੀ ਆ ਪਾਣੀ ਵਾਲੇ ਮੁੱਦੇ ਤੇ, ਬਹੁਤ ਇਹੋ ਜਿਹੇ ਥਾਂ ਜਿੱਥੇ ਪਾਣੀ ਜਾਂਦਾ ਨਹੀਂ। ਸਾਡੀ ਇਹ ਕੋਸ਼ਿਸ਼ ਹੈ ਵੀ ਇਹਨੂੰ ਵਧੀਆ ਤਰੀਕੇ ਦੇ ਨਾਲ ਡਿਵਾਈਡ ਕਰਕੇ ਹਰ ਥਾਂ ਪਾਣੀ ਜਾਵੇ। ਸਮਾਧਾਂ ਵਾਲੀ ਬੱਸ ਉਧਰ ਬੈਠੇ ਆ ਜਿਹੜੇ ਵਕੀਲ ਸਾਹਿਬ ਆ, ਰਾਣੇ ਹੋਰੇ, ਉਹਨਾਂ ਦੇ ਘਰਾਂ 'ਚ ਨਹੀਂ ਜਾਂਦਾ। ਇੱਧਰਲੇ ਏਰੀਏ 'ਚ ਵੀ ਸਾਨੂੰ ਉੱਥੇ ਪਤਾ ਲੱਗਾ ਸਿਵੀਆਂ ਦੇ ਰਾਹ ਤੋਂ ਪਾਣੀ ਉੱਥੇ ਵੀ ਨਹੀਂ ਜਾਂਦਾ ਗਾ। ਸਾਡੀ ਕੋਸ਼ਿਸ਼ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਡਿਵਾਈਡ ਕਰਕੇ ਜੇ ਕਿਤੇ ਪੈਪ ਪਾਉਣੀ ਪੈਂਦੀ ਆ, ਕੁਛ ਵੀ ਕਰਨਾ ਪੈਂਦਾ, ਅਸੀਂ ਟੂਟੀ ਦਾ ਪਾਣੀ ਘਰ ਘਰ ਪਹੁੰਚਾਈਏ। ਬਹੁਤ ਵਧੀਆ ਪਾਣੀ ਆ, ਸਿਹਤ ਵਾਸਤੇ ਵਧੀਆ। ਤਾਂ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਸਾਡਾ ਇਹ ਚੀਜ਼ 'ਚ ਸਹਿਯੋਗ ਕਰੋ। ਦੂਜਾ ਇੱਕ ਮੁੱਦਾ ਆਪਣੇ ਦੁਕਾਨਦਾਰਾਂ ਦਾ, ਉਹਨਾਂ ਨਾਲ ਪਹਿਲਾਂ ਵੀ ਮੀਟਿੰਗ ਕਰੀ ਸੀ ਵੀ ਆਪਣੇ ਜਿਹੜੇ ਲਿਫਾਫੇ ਬਹੁਤ ਆ, ਮਤਲਬ ਕਿ ਪੁਲੀਆਂ 'ਚ ਲੱਗ ਜਾਂਦੇ ਆ, ਨਾਲਿਆਂ 'ਚ ਆਉਂਦੇ ਆ। ਇੱਕ ਸਟਿੰਗ ਵਿਕਦੇ ਆ। ਸਟਿੰਗ ਦਾ ਮਤਲਬ ਇੱਕ ਇਹੋ ਜਿਹਾ ਕੈਮੀਕਲ ਪੈਂਦੇ ਆ ਉਹਦੇ 'ਚ, ਜਿਹੜੇ ਆਪਾਂ ਕਫੀਨ ਪੈਂਦੀ ਆ, ਹੋਰ ਕਈ ਚੀਜ਼ਾਂ ਪੈਂਦੀਆਂ, ਤੇ ਆਪਣੇ ਛੋਟੇ ਛੋਟੇ ਬੱਚੇ ਪੀਂਦੇ ਆ। ਅਸੀਂ ਦੁਕਾਨਦਾਰਾਂ ਨੂੰ ਵੀ ਬੇਨਤੀ ਕਰਦੇ ਆ ਵੀ ਉਹ ਬੰਦ ਕਰਨ। ਤੇ ਦੂਜਾ ਨਾਲ ਇਹ ਵੀ ਆ ਵੀ ਆਪਦੇ ਬਾਰ ਦੇ ਵਿੱਚ ਬਿੰਨ ਰੱਖਣ। ਜਿਹੜਾ ਬੱਚਾ ਕੋਈ ਕੁਰਕੁਰੇ ਲੈ ਕੇ ਜਾਂਦਾ ਜਾਂ ਕੋਈ ਹੋਰ ਲੈਂਦਾ, ਕਈ ਵਾਰੀ ਬੱਚੇ ਕੀ ਕਰਦੇ, ਦੁਕਾਨ ਤੋਂ ਲੈ ਕੇ ਵਾਪਸ ਹੀ ਖਾ ਲੈਂਦੇ ਆ ਤੇ ਉੱਥੇ ਹੀ ਸੁੱਟ ਦਿੰਦੇ ਆ। ਵੈਸੇ ਦੁਕਾਨਦਾਰ ਆਪਣੇ ਸੂਝਵਾਨ ਆ, ਕੋਸ਼ਿਸ਼ ਆ ਵੀ ਇਹ ਕਰਨਗੇ। ਦੂਜਾ ਇਹ ਪਲਾਸਟਿਕ ਦੇ ਲਿਫਾਫੇ ਜਿਹੜੇ ਵੇਚਦੇ ਆ, ਉੱਤੇ ਪਾਬੰਦੀ ਲਾਉਣ ਲੱਗੇ।
ਦੁਕਾਨਦਾਰਾਂ ਨੂੰ ਬੇਨਤੀ ਕਰਾਂਗੇ ਵੀ ਸਹਿਯੋਗ ਕਰਨ, ਪਰ ਉਹਦਾ ਪਾਬੰਦੀ ਲੱਗ ਸਕਦੀ, ਕੋਈ ਵੱਡੀ ਗੱਲ ਨਹੀਂ। ਅਸੀਂ ਹੁਣ ਬਾਹਰ ਰਹਿੰਦੇ, ਕੈਨੇਡਾ 'ਚ ਰਹਿੰਦੇ ਸੀਗੇ ਪਹਿਲਾਂ, ਉੱਥੇ ਜਦੋਂ ਘਰੋਂ ਸਮਾਨ ਲੈਣ ਜਾਣਾ, ਸੌਦਾ ਲੈਣ ਜਾਣਾ, ਤੇ ਤਕਰੀਬਨ ਮੈਨੂੰ ਲੱਗਦਾ ਆਲਮੋਸਟ ਸਾਰਿਆਂ ਨੇ ਗੇੜਾ ਕੱਢ ਹੀ ਲਿਆ, ਕੋਈ ਥੋੜੇ ਬਹੁਤੇ ਰਹਿੰਦੇ ਹੋਣਗੇ। ਘਰੋਂ ਬੈਗ ਲੈ ਕੇ ਜਾਂਦੇ ਆ ਜੀ, ਵੀ ਸਮਾਨ ਲੈਣ ਜਾਣਾ ਸਟੋਰ ਦੇ ਉੱਤੋਂ ਘਰੋਂ ਬੈਗ ਲੈ ਕੇ ਜਾਣਾ ਜਿੰਨਾ ਚਾਹੀਦਾ। ਜੇ ਛੋਟਾ ਥੋੜਾ ਸਮਾਨ ਲੈਣਾ ਥੋੜਾ, ਜੇ ਵੱਡਾ ਲੈਣਾ ਤਾਂ ਵੱਡਾ, ਉਹ ਜੇ ਬੈਗ ਆ। ਹੁਣ ਵੀ ਆਪਣੇ ਬੋਰੀ ਵਾਲੇ ਝੋਲੇ ਬਣਦੇ ਰਹੇ, ਉਹਦੇ ਆਪਾਂ ਪੜ੍ਹਦੇ ਵੀ ਰਹੇ ਆ। ਤੇ ਜੇ ਸਮਾਨ ਲੈਣ ਹੀ ਜਾਣਾ, ਕਿਸੇ ਨੇ ਖੰਡ ਲੈਣ ਜਾਣਾ, ਗੁੜ ਲੈਣ ਜਾਣਾ, ਤੇ ਘਰੇ ਬੋਰੀ ਵਾਲਾ ਝੋਲਾ ਬਣਾਉਣਾ, ਕੋਈ ਬਾਹਲੀ ਕੀਮਤ ਨਹੀਂ ਲੱਗਦੀ ਉਹਦੇ ਤੇ। ਬੋਰੀ ਵਾਲੇ ਝੋਲੇ ਬਣਾ ਲਓ, ਲਿਫਾਫਿਆਂ ਦਾ ਖਹਿੜਾ ਛੱਡ ਦਿਓ। ਦੁੱਖ ਆਪਾਂ ਹੀ ਭੋਗਣਾ ਹੈ। ਜਿਉਂ ਆਉਣ ਵਾਲੇ ਸਮੇਂ ਦੇ ਵਿੱਚ NRI ਬਹੁਤ ਸਹਿਯੋਗ ਕਰ ਰਹੇ ਆ। ਫੋਨ ਤਕਰੀਬਨ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰਿਆਂ ਦੇ ਫੋਨ ਆਉਂਦੇ ਆ ਵੀ ਪਿੰਡ ਦੇ ਵਾਸਤੇ ਯਾਰ ਕੋਈ ਕੰਮ ਹੋਇਆ ਤਾਂ ਦੱਸੋ। ਅਸੀਂ ਸੋਚਦੇ ਜੇ ਸੀਵਰੇਜ ਦਾ ਸਿਸਟਮ ਚਲਾਉਣੇ ਆ, ਪਾਉਣ ਲੱਗਦੇ ਆ, ਤੇ ਸਭ ਤੋਂ ਪਹਿਲਾਂ ਲਿਫਾਫਿਆਂ ਦਾ ਤੇ ਆਪਣਾ ਜਿਹੜਾ ਆਪਾਂ ਗੋਹਾ ਘੋਲ ਕੇ ਜਾਂਦੇ ਉਹਦੀ ਬਹੁਤ ਵੱਡੀਆਂ ਸਮੱਸਿਆਵਾਂ ਉਹਨੇ ਬੰਦ ਕਰ ਦੇਣਾ, ਚੱਲਣ ਨਹੀਂ ਦੇਣਾ। ਇਸ ਕਰਕੇ ਬੇਨਤੀ ਕਰਦੇ ਆ, ਇਹ ਬੇਨਤੀਆਂ ਸਾਡੀਆਂ ਵੀ ਸਹਿਯੋਗ ਕਰੋ ਸਾਰੇ ਜਾਣੇ। ਜੇ ਆਪਾਂ ਪਿੰਡ ਨੂੰ ਸੋਹਣਾ ਬਣਾਉਣਾ, ਇਕੱਲਾ ਬੰਦਾ ਨਹੀਂ ਬਣਾ ਸਕਦਾ। ਜੇ ਆਪਾਂ ਇਹ ਸੋਚੀਏ ਯਾਰ ਇਕੱਲਾ ਬੰਦਾ ਹੈਗਾ ਵੀ ਪਿੰਡ ਨੂੰ ਬਹੁਤ ਸੋਹਣਾ ਬਣਾ, ਸਰਪੰਚ ਕੀ ਕਰ ਸਕਦਾ? ਸਰਪੰਚ ਇੱਕ ਬੰਦਾ ਹੈ, ਪੰਚਾਇਤ ਵੀ ਨਹੀਂ ਕਰ ਸਕਦੀ। ਆਪਾਂ ਸਮਝਾ ਹੀ ਸਕਦੇ ਹਾਂ ਜੇ ਸਾਰੇ ਜਾਣੇ ਸਹਿਯੋਗ ਕਰਾਂਗੇ। ਜੇ ਮੰਨ ਕੇ ਚਲੋ ਅਸੀਂ ਇੱਥੇ ਬੋਲਤਾ, ਅਸੀਂ ਮਤਾ ਪਾਤਾ ਵੀ ਇਹ ਨਸ਼ਿਆਂ ਦੇ ਮਗਰ ਨਹੀਂ ਜਾਣਾ, ਤੇ ਕੱਲ ਨੂੰ ਕੋਈ ਮੇਰੇ ਗੁਆਂਢੋਂ ਉੱਠ ਕੇ ਜਾ ਕੇ ਉਹਨਾਂ ਦੀ ਜ਼ਮਾਨਤ ਦੇ ਦੇ, ਤੇ ਸਰਪੰਚ ਵਿੱਚ ਕੀ ਗੱਲ ਹੋਊ? ਸਰਪੰਚ ਤਾਂ ਇਹੀ ਆ ਵੀ ਹੁਣ ਇੰਨਾ ਕੁ ਕਿਹਾ ਵੀ ਚੱਲ ਯਾਰ ਅਸੀਂ ਪੋਸਟਰ ਲਾਵਾਂਗੇ। ਇਹ ਸੋਚ ਬਦਲਣੀ ਪੈਣੀ ਆ ਆਪਾਂ ਨੂੰ ਵੀ ਕੌਣ ਕਿਹਦੇ ਨਾਲ, ਜਿਹੜਾ ਗਲਤ ਕੰਮ ਕਰਦਾ ਉਹਨੂੰ ਕਹੋ ਵੀ ਤੂੰ ਗਲਤ ਕਰਦਾ ਹੀ ਕਰਦਾ। ਆਪਣੇ ਪਿੰਡ ਚੋਰੀ ਦੀ ਮੁੰਡਾ ਫੜਿਆ ਨਾ, ਮੈਂ ਦੱਸ ਹੀ ਦਿੰਦਾ, ਤੇ ਮੇਰੇ ਕੋਲੇ ਮੈਂਬਰਾਂ ਨੂੰ ਲੈ ਕੇ ਜਾਵੇ, ਤੇ ਮੈਂ ਮੈਂਬਰਾਂ ਨੂੰ ਕਿਹਾ ਵੀ ਜਿਹਨੇ ਨਾਲ ਜਾਣਾ ਜਾ ਵੜੋ, ਮੇਰੇ ਘਰ ਦਾ ਗੇਟ ਤੇਰੇ ਵਾਸਤੇ ਜ਼ਿਆਦਾ ਤੂੰ ਤੇਰੀ ਮਦਦ ਵਾਸਤੇ ਖੁੱਲ੍ਹਾ, ਪਰ ਪੰਚਾਇਤ ਦੇ ਕੰਮਾਂ 'ਚ ਨਾ ਤੇਰੇ ਆ ਕੇ ਤੇਰੇ ਵਾਰਡ 'ਚ ਕੰਮ ਹੋਣਾ ਤੇ ਨਾ ਤੇਰਾ ਕਾਰਵਾਈ ਰਜਿਸਟਰ ਤੇ ਸਾਈਨ ਹੋਣੇ ਦੇ ਵਿੱਚ। ਜੇ ਤੈਨੂੰ ਮਨਜ਼ੂਰ ਆ ਤਾਂ ਤੁਸੀਂ ਆਪਦਾ ਨਾਲ ਜਾ ਕੇ ਗਵਾਹੀ ਦੇਣੀ ਤਾਂ ਦੇ ਦਿਓ। ਹਾਲਾਂਕਿ ਪਤਾ ਲੱਗਾ ਕੋਈ ਹੋਰ ਬੰਦੇ ਗਏ ਉਹਨਾਂ ਨਾਲ, ਚਲੋ ਆਪਾਂ ਨੂੰ ਉਹ ਮੈਟਰ ਉਹਨਾਂ ਦਾ, ਜੇ ਕੋਈ ਜਾਊਗਾ ਤਾਂ ਜੋ ਆਪਾਂ ਪੰਚਾਇਤ ਦਾ ਮਤਾ ਮੈਂ ਮੂਹਰੇ ਲਾ ਕੇ ਕਰੂੰਗਾ, ਚਾਹੇ ਜਿਹੜੀ ਮਰਜ਼ੀ ਕਾਰਵਾਈ ਹੋ ਜਾਵੇ ਮੇਰੇ ਤੇ, ਕੋਈ ਟੈਨਸ਼ਨ ਨਹੀਂ। ਬਾਕੀ ਇੱਕ ਹੋਰ ਚੀਜ਼ ਸਾਹਮਣੇ ਆਈ ਆ ਵੀ ਜਿਹੜੇ ਮੰਗਤੇ ਆਪਣੇ ਪਿੰਡ ਦੇ ਵਿੱਚ, ਪਿੰਡਾਂ ਪਿੰਡ ਪਿੰਡ ਹੀ ਆਉਂਦੇ ਆ ਤਕਰੀਬਨ ਉਹ, ਤੇ ਆਪਣੇ ਪਿੰਡ ਦਾ ਇਕੱਲਾ ਮੁੱਦਾ ਨਹੀਂ, ਬਹੁਤ ਜ਼ਿਆਦਾ ਆਉਂਦੇ ਆ। ਆਪਾਂ ਇਹ ਮਤਾ ਪਾ ਕੇ, ਸੈਕਟਰੀ ਸਾਹਿਬ ਬੈਠੇ ਨਾ, ਸਾਈਨ ਕਰਾ ਕੇ, BDO ਤੋਂ ਸਾਈਨ ਕਰਾ ਕੇ, ਪ੍ਰੋਪਰ ਤਰੀਕੇ ਨਾਲ ਆਪਾਂ ਲਿਖ ਕੇ ਬੋਰਡ ਲਾ ਦਿੰਦੇ ਆ ਸਾਰਿਆਂ ਮਤਿਆਂ ਦੇ ਬੋਰਡਾਂ ਦੇ ਉੱਤੇ। ਜਿਹੜੇ ਬੰਦੇ ਨੂੰ ਮੰਗਤਾ ਮਿਲਦਾ, ਉਹਨੂੰ ਕਹਿ ਸਕਦੇ ਆ ਤੁਸੀਂ ਵੀ ਪ੍ਰਸ਼ਾਦਾ ਪਾਣੀ ਛਕ ਤੇ ਭਾਈ ਸਾਡੇ ਪਿੰਡ 'ਚ ਮੰਗਣਾ ਬੰਦ ਆ। ਅੱਧੀਆਂ ਚੋਰੀਆਂ ਤਾਂ ਉੱਥੇ ਹੀ ਰੁਕ ਜਾਂਦੀਆਂ।
ਮੰਗਤੇ ਹਟਾਉਣੇ ਪੈਣੇ ਆ, ਇਹ ਸੋਚ ਕੇ ਚਲੋ। ਕੱਲ ਅਸੀਂ 2 ਦਿਨ ਚ ਗੌਰ ਕਰਨ ਲੱਗਿਆ, 2 ਦਿਨਾਂ ਦੇ ਵਿੱਚ 10 ਮੰਗਤੇ ਮੈਂ ਇਕੱਲੇ ਨੇ ਪਿੰਡੋਂ ਕੱਢੇ ਆ। ਚਾਰ ਤਾਂ ਸਾਧ ਬਣੇ ਫਿਰਦੇ, ਦੋ ਦੋ ਕੁੜੀਆਂ ਦੇ ਗਰੁੱਪ ਕੋਰਟ ਤੋਂ ਆਏ ਆ, 10 ਜਾਣੇ 2 ਦਿਨਾਂ ਦੇ ਵਿੱਚ। ਤੇ ਵਧੀਆ ਹੱਟੇ ਕੱਟੇ ਆ, ਕੋਈ ਐਂ ਨਹੀਂ ਗੱਲ। ਮੈਂ ਤਾਂ ਕੱਲ ਇੱਕ ਨੂੰ ਕਹਿੰਦਾ, ਸਾਡੇ ਛੱਪੜ ਦਾ ਕੰਮ ਚੱਲ ਰਿਹਾ, ਤੂੰ ਸਾਡੇ ਇੱਥੇ ਲੱਗ ਜਾ ਕੇ, ਤੈਨੂੰ ਦਿਹਾੜੀ ਦਿਆ ਕਰਾਂਗੇ। ਉਹ ਕਹਿੰਦਾ ਸਾਡਾ ਮੰਗੇ ਸਰਦਾ, ਤੁਹਾਡੇ ਵਰਗੇ ਹੋਰ ਬਹੁਤ ਮਿਲ ਜਾਂਦੇ ਇੱਥੇ, ਕਿਸੇ ਨੇ ਆਟਾ ਪਾਤਾ, ਕਿਸੇ ਨੇ ਗੁੜ ਪਾਤਾ, ਠੀਕ ਹੈ ਨਾ? ਆਪਣੇ ਬਹੁਤ ਸੰਸਥਾਵਾਂ, ਆਪਾਂ ਸਮੇਂ ਦੀ ਲੋੜ ਹੁੰਦੀ ਆ, ਠੀਕ ਆ। ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਆ, ਗੁਰੂ ਗ੍ਰੰਥ ਸਾਹਿਬ ਦੀ ਬਾਬਤ ਕੁਛ ਵੀ ਦਾਨ ਕਰੋ। ਹੁਣ ਜਿਹੜੀ ਲੋੜ ਆ, ਹੁਣ ਆਪਾਂ ਨੂੰ ਹੈਲਥ ਦੀ ਲੋੜ ਆ, ਸਿਹਤ ਦੀ ਲੋੜ ਆ। ਤੇ ਆਪਣੇ ਪਿੰਡ ਦੇ ਵਿੱਚ ਸਰਪੰਚ ਸਾਹਿਬ ਨੇ ਉਧਰ ਬਿਠਾਏ ਸੀ ਆਸ਼ਾ ਵਰਕਰਾਂ ਤੇ ਏਨਮ ਕੁੜੀ ਆਉਂਦੇ ਆ, ਉਹਨਾਂ ਦੇ ਬੈਠਣ ਨੂੰ ਵੀ ਥਾਂ ਹੈ ਨਹੀਂ ਆਪਣੇ ਪਿੰਡ ਦੇ ਵਿੱਚ। ਸਰਪੰਚ ਸਾਹਿਬ ਨੇ ਬਿਠਾਏ ਸੀ, ਉਹਨਾਂ ਨੂੰ ਉਠਾਤਾ, ਮੈਂ ਇੱਧਰਲੀ ਬਿਲਡਿੰਗ ਉਠਾਇਆ, ਇੱਥੋਂ ਵਿਚਾਰਿਆਂ ਨੂੰ ਫੇਰ ਉਠਾ ਕੇ ਉੱਥੇ ਲੈ ਗਿਆ। ਅੱਜ ਇਹ ਗੱਲ ਕਰੀ ਤੇ ਸਾਰੀ ਕਮੇਟੀ ਗੁਰਦੁਆਰਾ ਸਾਹਿਬ ਦੀ ਆ ਗਈ ਮੇਰੇ ਕੋਲੇ, ਕਹਿੰਦੇ ਵੀ ਉਹਦਾ ਥਾਂ ਸਾਡਾ, ਅਸੀਂ ਉਹਨੂੰ ਰੰਗ ਕਰਾਉਣ ਲੱਗੇ, ਸਾਰਾ ਕੁਝ ਕਰਾਉਣ ਲੱਗੇ। ਮੈਂ ਕਿਹਾ ਜੀ ਸੱਤ ਵਚਨ ਆ, ਕੋਈ ਗੱਲ ਨਹੀਂ, ਜੇ ਨਾ ਹੋਇਆ ਤਾਂ ਮੈਂ ਉਹਨਾਂ ਨੂੰ ਆਪਦੇ ਥਾਂ ਦੇ ਵਿੱਚ ਕਮਰਾ ਪਾ ਦੂੰ, ਜੇ ਤੁਹਾਡਾ ਥਾਂ ਤਾਂ ਤੁਸੀਂ ਰੱਖ ਲਓ। ਆਪਾਂ ਉਹਨਾਂ ਨਾਲ ਵੀ ਹੱਥ ਬੰਨ੍ਹਤੇ। ਇਹ ਗੱਲ ਇਹ ਹੈ ਵੀ ਸਹਿਯੋਗ ਕਰਨ ਦੀ ਲੋੜ ਆ। ਅੱਜ 40 ਲੱਖ ਰੁਪਏ ਦੀ ਬਿਲਡਿੰਗ ਪਈ ਵੀ ਆ, ਜਿਹੜੀ ਮਿੱਟੀ ਹੋਈ ਜਾਂਦੀ ਆ। ਜੇ ਚੱਲ ਕੇ ਦਿਖਾਵਾਂ ਤਾਂ ਸਾਰਾ ਉੱਥੇ ਕੂੜਾ, ਲੱਕੜ ਤੇ ਇੱਟਾਂ, ਪੁਰਾਣੇ ਮੈਟ ਪੱਟ ਕੇ ਸੁੱਟੇ ਹੋਏ ਆ ਉੱਥੇ। ਤੇ ਜੋ ਉੱਡੀ ਬਿਲਡਿੰਗ ਦੀ ਬਾਤ ਅਸੀਂ ਐਮਐਲਏ ਸਾਹਿਬ ਕੋਲ ਜਾਂਦੇ ਨਾ, ਤਾਂ ਸਾਨੂੰ 10 ਗੇੜੇ ਲਾਉਣੇ ਪੈਂਦੇ ਆ 40 ਲੱਖ ਰੁਪਈਆ ਲੈਣ ਵਾਸਤੇ। ਤੇ ਅੱਜ ਅਸੀਂ ਬਣੀ ਬਿਲਡਿੰਗ ਦੇ ਉੱਤੇ ਆ ਸੈਕਟਰੀ ਸਾਹਿਬ ਬੈਠੇ ਆ, ਮੈਂ ਸਪੈਸ਼ਲ ਲੈ ਕੇ ਗਿਆ ਇਹਨਾਂ ਨਾਲ। ਮੈਂ ਕਿਹਾ ਵੀ ਆਪਾਂ ਇਹਨੂੰ ਰੰਗ ਕਰਨਾ, ਇਹਦੇ ਗੇਟ ਦੋ ਮਾੜੇ ਆ, ਉਹ ਲਾਉਣੇ ਆ, ਬਿਜਲੀ ਫਿਟਿੰਗ ਹੈ ਨਹੀਂ ਉਹਦੇ ਵਿੱਚ। ਅੱਛਾ, ਲੈਂਟਰ ਪਿਆ ਵਾ ਬਿਲਡਿੰਗ ਦੇ ਉੱਤੇ, ਉੱਪਰ ਉਹਦੇ ਫਰਸ਼ ਲੱਗੀ ਵੀ ਆ। ਤੇ ਅੱਜ ਮੇਰੇ ਕੋਲ ਕਮੇਟੀ ਵਾਲੇ ਤੋਂ ਮੈਂ ਜਾ ਵੜਿਆ, ਮੈਂ ਕਿਹਾ ਸੱਤ ਵਚਨ ਆ, ਕੋਈ ਗੱਲ ਨਹੀਂ, ਅਸੀਂ ਕਿਹੜਾ ਆਪਦੇ ਵਾਸਤੇ, ਅਸੀਂ ਤਾਂ ਪਿੰਡ ਵਾਸਤੇ ਵਰਤਣੀ ਸੀ। ਜੇ ਤੁਸੀਂ ਕਹਿੰਦੇ ਵੀ ਤੁਸੀਂ ਫਿਰ ਪੈਸੇ ਲਾ ਕੇ ਵਰਤ ਲਓ, ਮੈਂ ਕਿਹਾ ਵੀ ਜਿੰਨਾ ਚਿਰ ਉਹ ਪੰਚਾਇਤ ਦੀ ਚੀਜ਼ ਨਹੀਂ, ਅਸੀਂ ਪੰਚਾਇਤ ਦਾ ਪੈਸਾ ਐ ਨਹੀਂ ਲਾ ਸਕਦੇ। ਜੇ ਤੁਸੀਂ ਕਹੋ ਵੀ ਪੰਚਾਇਤ ਦੇ ਪੈਸੇ ਲਾ ਦਿਓ, 50,000 ਰੰਗ ਕਰਾ ਦਿਓ ਤੇ ਤੁਸੀਂ ਫੇਰ ਵਰਤ ਲਓ। ਮੈਂ ਕਿਹਾ ਤੁਸੀਂ ਤਾਂ ਕਹੀ ਜਾਂਦੇ ਹੋ ਤੇ ਲਿਖਣਾ ਵੀ ਕੁਛ ਨਹੀਂ। ਮੈਂ ਕਿਹਾ ਨਹੀਂ, ਅਸੀਂ ਇਹ ਕੰਮ ਨਹੀਂ ਕਰ ਸਕਦੇ। ਕੋਈ ਨਹੀਂ, ਤੁਹਾਡੀ ਗੱਲ ਨਹੀਂ। ਉਹ ਕਹਿੰਦੇ ਸਰਪੰਚ ਪਹਿਲਾਂ ਗੀਤਮ ਸਿੰਘ ਨੇ ਸਾਡੇ ਨਾਲ ਬਦਲ ਲਿਆ ਸੀਗਾ, ਸਾਡਾ ਜਿਹੜਾ ਗੁਰਦੁਆਰਾ ਸਾਹਿਬ ਆ ਇਹ ਲੈ ਲਿਆ ਸੀਗਾ, ਜਿਹੜਾ ਪੁਰਾਣਾ ਗੁਰਦੁਆਰਾ ਸਾਹਿਬ ਸੀ, ਤੇ ਉਹ ਜਗ੍ਹਾ ਸਾਨੂੰ ਦੇ ਦਿੱਤੀ। ਮੈਂ ਕਿਹਾ ਮੈਨੂੰ ਨਹੀਂ ਪਤਾ ਗਾ, ਸਾਨੂੰ ਪਤਾ ਹੀ ਨਹੀਂ ਇਸ ਚੀਜ਼ ਦਾ, ਆਪਾਂ ਐਵੇਂ ਜ਼ਿੰਮੇਵਾਰੀ ਲੈ ਕੇ। ਮੈਂ ਕਿਹਾ ਵੀ ਠੀਕ ਆ, ਜੇ ਸਰਪੰਚ ਸਾਹਿਬ ਨੇ ਕਰਿਆ ਜੀ, ਕੋਈ ਮਤਾ ਤਾਂ ਪਾਇਆ ਹੀ ਹੋਊਗਾ, ਆਪਾਂ ਦੇਖ ਲਾਂਗੇ। ਆਹ ਗੱਲਾਂ ਹੋਈਆਂ ਪਈਆਂ। ਇਹ ਚੀਜ਼ਾਂ ਛੱਡ ਕੇ, ਆਪਦੀਆਂ ਕਬਜ਼ੇਦਾਰੀਆਂ ਛੱਡ ਕੇ ਕੰਮ ਹੋਣੇ ਆ। ਜੇ ਕੋਈ ਬਾਹਰ ਚ ਹੁਣ ਸੜਕਾਂ ਬਣੀਆਂ ਤੇ ਬਾਹਰ ਦੇ ਵਿੱਚ ਉੱਡੀਆਂ ਉੱਡੀਆਂ ਢਾਲਾਂ ਬਾਹਰ ਨੂੰ ਕੱਢੀਆਂ ਆਪਣੇ।
ਤੁਸੀਂ ਦੇਖੋ ਵੀ ਕਿਤੇ ਜਿਹਨੇ ਕੋਠੀ ਪਾਉਣੀ ਆ ਚਾਹੇ ਘਰ ਪਾਉਣਾ, ਸਭ ਤੋਂ ਉੱਚਾ ਕਰਕੇ ਪਾਉਣਾ। ਪਰ ਇਹ ਚੀਜ਼ਾਂ ਵੀ ਸੋਚਣ ਵਾਲੀਆਂ ਵੀ ਆਪਾਂ ਯਾਰ ਜੇ ਆਪਣੇ ਚਾਰਾਂ ਕਨਾਲਾਂ ਦੀ ਕੋਠੀ ਆ ਤੇ ਮੈਂ ਬਾਰ ਦੇ ਵਿੱਚ ਸਰਸਾਈਆਂ ਰੋਕ ਕੇ ਤਾਂ ਕਾਮਯਾਬ ਨਹੀਂ ਹੋਣਾ। ਢਾਲ ਅੰਦਰ ਵੀ ਬਣ ਜਾਂਦੀ ਆ, ਆਪਦੇ ਘਰੇ ਵੀ ਬਣ ਜਾਂਦੀ ਆ। ਇਹ ਚੀਜ਼ਾਂ ਬਾਈ ਜੀ ਅਸੀਂ ਕਹਿੰਦੇ ਆ, ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਫੇਰ ਕਰਦੇ ਰਹਾਂਗੇ। ਇੱਕ ਪਹਿਲੀ ਗੱਲ ਇਹ ਹੈ ਵੀ ਅਸੀਂ ਇਹੀ ਸਹਿਯੋਗ ਮੰਗਦੇ ਹਾਂ ਵੀ ਜਦੋਂ ਆਪਾਂ ਇਜਲਾਸ ਬੁਲਾਉਣੇ ਆ ਉਦੋਂ ਆਇਆ ਕਰੋ ਵੱਧ ਤੋਂ ਵੱਧ, ਬਹੁਤ ਚੀਜ਼ਾਂ ਜਿਹੜੀਆਂ ਪਤਾ ਲੱਗਦੀਆਂ। ਬਾਕੀ ਤੁਹਾਡਾ ਕੋਈ ਵੀ ਕੁਐਸਚਨ ਹੈ ਜਦੋਂ ਮਰਜ਼ੀ ਪੁੱਛੋ, ਇੱਥੇ ਵੀ ਕੋਈ ਗੱਲ ਲੱਗਦੀ ਕਿਸੇ ਦੇ ਦਿਮਾਗ ਦੇ ਵਿੱਚ ਪੁੱਛ ਸਕਦਾ ਸਾਨੂੰ ਵੀ ਆਹ ਚੀਜ਼ ਯਾਰ ਇੱਥੋਂ ਆਏਂ ਨਾ ਕਰੀਏ। ਬਾਕੀ ਆਹ ਹਰੇਕ ਘਰੇ ਪਹੁੰਚਾਇਆ ਅਸੀਂ, ਪੰਪਲੇਟ ਜਿਹੜਾ ਬਣਾਇਆ ਨਾ, ਇਹ ਹਰੇਕ ਘਰੇ ਪਹੁੰਚਾਇਆ। ਇਹਦੇ ਵਾਸਤੇ ਅਸੀਂ ਇਹੀ ਕਹਿੰਦੇ ਆ ਵੀ ਪਰ ਜਿਹੜਾ ਪੜ੍ਹਿਆ ਲਿਖਿਆ ਤਾਂ ਪੜ੍ਹ ਹੀ ਲੈਣਾ, ਨਹੀਂ ਆਪਦੇ ਬੱਚਿਆਂ ਨੂੰ ਕਹੋ ਵੀ ਜ਼ਰੂਰ ਪੜ੍ਹ ਕੇ ਤੁਹਾਨੂੰ ਦੱਸਣ ਵੀ ਕੀ ਕੀ ਪੁਆਇੰਟ ਲਿਖਿਆ। ਇੱਕ ਹੋਰ ਬੇਨਤੀ ਆ ਵੀ ਆਪਾਂ ਇਹ ਇਕੱਲੇ ਕਾਗਜ਼ ਲਿਖ ਕੇ ਨਹੀਂ ਰੱਖਣੇ, ਇਹਨਾਂ ਨੂੰ ਇੰਪਲੀਮੈਂਟ ਕਰਨਾ, ਲਾਗੂ ਕਰਨਾ ਪਿੰਡ ਦੇ ਵਿੱਚ। ਜੇ ਪਿੰਡ ਸੋਹਣਾ ਬਣਾਉਣਾ, ਪਿੰਡ ਚੋਂ ਕੋਹੜ ਕੱਢਣੇ, ਨਸ਼ਾ ਕੱਢਣਾ, ਚੋਰੀਆਂ ਕੱਢਣੀਆਂ ਨਾ, ਫੇਰ ਹੀ ਨਿਕਲਦੇ ਆ। ਜੇ ਆਪਾਂ ਇਕੱਲੇ ਇੱਥੇ ਲਿਖਤਾ, ਮਤਾ ਪਾਤਾ, ਲਿਖ ਕੇ ਰਜਿਸਟਰ ਰੱਖ ਲਿਆ, ਉਹਦਾ ਕੋਈ ਫਾਇਦਾ ਨਹੀਂ ਕੋਈ। ਫਲੈਕਸਾਂ ਲਾਤੀਆਂ, ਉਹਦਾ ਵੀ ਕੋਈ ਫਾਇਦਾ ਨਹੀਂ। ਇਹਦਾ ਇੰਪਲੀਮੈਂਟ ਕਰਨੇ ਪੈਣੇ ਆ ਤੇ ਤੁਹਾਨੂੰ ਪਿੰਡ ਨੂੰ ਸਹਿਯੋਗ ਕਰਨਾ ਪੈਣਾ। ਬਾਕੀ ਜੇ ਕੋਈ ਗੱਲਬਾਤ ਹੁੰਦੀ ਆ, ਉਹ ਅਸੀਂ ਝੱਲਣ ਨੂੰ ਬੈਠੇ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਇੰਨੀਆਂ ਬੇਨਤੀਆਂ ਮੇਰੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।